ਇੱਕ ਪਾਸੇ ਅਦਾਲਤਾਂ ਦੇ ਵੱਲੋਂ ਛੋਟੀ ਬੱਚੀਆਂ, ਔਰਤਾਂ ਦੇ ਨਾਲ ਮਾੜੀ ਹਰਕਤ ਕਰਨ ਤੇ ਸਖਤ ਸਜ਼ਾ ਦਿੱਤੀ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਹੁਣ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜੋ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰ ਰਹੇ ਹਨ। ਦਰਅਸਲ ਤੁਹਾਨੂੰ ਦੱਸ ਦਈਏ ਕਿ ਬੀਤੇ ਹੀ ਦਿਨ ਪਾਸਟਰ ਬਜਿੰਦਰ ਸਿੰਘ ਨੂੰ ਜਿਹੜਾ ਹੈ ਜਬਰ ਜਨਾਹ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਅਜਿਹੇ ਹੀ ਕਈ ਹੋਰ ਮਾਮਲੇ ਵੀ ਸਾਹਮਣੇ ਆਉਂਦੇ ਨੇ ਜਿਸ ਵਿੱਚ ਇਨਸਾਨੀਅਤ ਸ਼ਰਮਸਾਰ ਹੋਈ ਤੇ ਅਦਾਲਤ ਦੇ ਵੱਲ ਇਹਨਾਂ ਚੀਜ਼ਾਂ ਦਾ ਰੁਖ ਵੀ ਹੋਇਆ, ਅਦਾਲਤ ਦੇ ਵੱਲੋਂ ਕੜੇ ਫੈਸਲੇ ਵੀ ਜਿਹੜੇ ਦਿੱਤੇ ਗਏ। ਲੇਕਿਨ ਹੁਣ ਦੱਸੇ ਕਿ ਬੀਤੇ ਹੀ ਦਿਨ ਪਟਿਆਲਾ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਮਹਿਜ਼ ਬਾਰਾਂ ਸਾਲ ਦੀ ਬੱਚੀ ਦੇ ਨਾਲ ਜੋ ਹੈ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਹੁਣ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਥਾਣਾ ਗੇਟ ਹਕੀਮਾ ਦੇ ਇਲਾਕਾ ਇੰਦਰਾ ਕਲੋਨੀ ਦੇ ਵਿੱਚ ਜੋ ਹੈ ਇੱਕ ਪ੍ਰਵਾਸੀ ਪਰਿਵਾਰ ਦੀ ਜਿਹੜੀ ਪੰਜ ਸਾਲਾਂ ਮਾਸੂਮ ਬੱਚੀ ਦੇ ਨਾਲ ਉਹਨਾਂ ਦੇ ਹੀ ਗੁਆਂਢ ਦੇ ਵਿੱਚ ਰਹਿੰਦੇ ਇੱਕ ਸ਼ਾਦੀਸ਼ੁਦਾ ਵਿਅਕਤੀ ਦੇ ਵੱਲੋਂ ਜਿਹੜਾ ਹੈ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਗਨੀਮਤ ਰਹੀ ਕਿ ਨੌਜਵਾਨ ਜਦ ਇਸ ਮਾਸੂਮ ਬੱਚੀ ਦੇ ਨਾਲ ਘਿਨੌਣੀ ਹਰਕਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਇਸੇ ਦੌਰਾਨ ਬੱਚੀ ਨੂੰ ਰੋਂਦਾ ਵੇਖ ਉਸ ਦਾ ਪਰਿਵਾਰ ਉਸ ਕੋਲ ਪੁੱਜਿਆ। ਇਸ ਮਗਰੋਂ ਗੱਲ ਦਾ ਖੁਲਾਸਾ ਹੋਣ ਤੇ ਪਰਿਵਾਰ ਪੁਲਿਸ ਦੇ ਕੋਲ ਪੁੱਜਿਆ ਤੇ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਉੱਥੇ ਹੀ ਮੁਹੱਲਾ ਵਾਸੀਆਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਛੋਟੇ-ਛੋਟੇ ਮਾਸੂਮ ਬੱਚੇ ਇੱਕ ਦੂਜੇ ਦੇ ਨਾਲ ਖੇਡਦੇ ਨੇ ਤੇ ਹੁਣ ਅਜਿਹੇ ਲੋਕ ਜੇਕਰ ਸਮਾਜ ਦੇ ਵਿੱਚ ਰਹਿਣਗੇ, ਅਜਿਹੇ ਲੋਕ ਜੇਕਰ ਘਿਨੌਣੀ ਹਰਕਤ ਕਰਨਗੇ ਤਾਂ ਫਿਰ ਕੀ ਬਣੇਗਾ? ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਮੈਂ ਤੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਇਹ ਮਾੜਾ ਕੰਮ ਹੋਇਆ ਆ, ਉਹਦੀ ਮਾਂ ਨੇ ਰੌਲਾ ਪਾਇਆ ਆ ਤੇ ਫਿਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਆ, ਤੇ ਉਹ ਕਹਿੰਦੇ ਕਿ ਇਸ ਇਸ ਤਰ੍ਹਾਂ। ਬਾਅਦ 'ਚ ਭਈਆ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਏ ਦਾ ਕੰਮ, ਹਾਂਜੀ, ਗਲਤ ਹਰਕਤ ਹੋਈ ਦੀ ਹੈ, ਤੇ ਉਹਨੂੰ ਕਿਹਾ ਕਿ ਜਾ ਹਸਪੀਟਲ ਲੈ ਕੇ ਜਾ।
ਗ- ਗਲਤ ਹਰਕਤ ਹੋਈ।
ਤੇ ਇਹ ਆਸ਼ਰਮ ਵਾਲਿਆਂ ਦੇ ਕੁਆਟਰ ਆ, ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾਂ ਕੱਢੋ ਇਹਨਾਂ ਨੂੰ, ਘੱਟ ਤੋਂ ਘੱਟ ਸਾਲ ਹੋ ਗਏ, ਨਾ ਇਹਨਾਂ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ। ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਗ ਪੈਂਦੇ ਨੇ।
ਪਰ ਲੋਕਾਂ ਦਾ ਕਹਿਣਾ ਇਹਨੇ ਇਸ ਨੌਜਵਾਨ ਨੇ ਬੰਦੇ ਨੇ ਪਹਿਲੇ ਵੀ ਇਸ ਤਰ੍ਹਾਂ ਦੀ ਗਲਤ ਹਰਕਤਾਂ ਕੀਤੀਆਂ।
ਹਾਂਜੀ ਹਾਂਜੀ, ਅ- ਇਹ ਛੇਵੀਂ ਸੱਤਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਹੀ ਨਹੀਂ ਸਕਦੇ ਮਹਾਰਾਜ ਸਾਰੇ।
ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਫੜਾ ਦਿੱਤਾ ਗਿਆ ਬੰਦਾ?
ਅਸੀਂ ਤਾਂ ਫੜਾਤਾ ਪੁਲਿਸ ਨੂੰ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਕਿ ਕੜੀ ਤੋਂ ਕੜੀ ਕਾਰਵਾਈ ਹੋਵੇ, ਛੇਵੀਂ ਸੱਤਵੀਂ ਵਾਰ ਹੋ ਗਿਆ, ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ ਕੁਆਰ
ਭਾਈ, ਕੀ ਲੱਗਦਾ ਇੱਕ ਚਾਰ ਸਾਲ ਦੀ ਬੱਚੀ ਬਿਲਕੁਲ ਮਾਸੂਮ ਹੁੰਦੀ, ਉਹਦੇ ਨਾਲ ਇਸ ਤਰ੍ਹਾਂ ਦੀ ਹਰਕਤ, ਕੀ ਸੋਚ ਹੋਏਗੀ ਉਸ ਬੰਦੇ ਦੇ ਦਿਮਾਗ 'ਚ?
ਪੰਜ ਸਾਲ ਦੀ।
ਇਹ ਤਾਂ ਹੁਣ ਮਹਾਰਾਜ ਉਹੋ ਹੀ ਦੱਸ ਸਕਦਾ ਆ ਜਿਹੜੇ ਛੇਵੀਂ ਵਾਰ ਕ- ਕੰਮ ਕਰ ਚੁੱਕਿਆ। ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪੈਸਿਆਂ ਨਾਲ ਜਾਂ ਕਿਸ ਤਰ੍ਹਾਂ, ਇਹ ਸਾਨੂੰ ਨਹੀਂ ਪਤਾ, ਗੱਲ ਦੱਬੀ ਜਾਂਦੀ ਆ।
ਇਹ ਜਿਹੜੇ ਕੁਆਟਰ ਆਸ਼ਰਮ ਵਾਲਿਆਂ ਦੇ ਹੈਗੇ?
ਇਹ ਆਸ਼ਰਮ ਵਾਲਿਆਂ ਦੇ ਕੁਆਟਰ ਇੰਦਰਾ ਕਲੋਨੀ 'ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ।
ਇਹ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਿਹਾ ਸੀ?
ਇੱਥੇ ਹੋ ਹੀ ਗਿਆ ਉਹਨੂੰ ਸਾਲ ਕੁ, ਸਾਲ ਡੇਢ ਸਾਲ ਹੋ ਗਿਆ ਇਹ ਰਹਿੰਦਾ।
ਕਾਹਦਾ ਕੰਮ ਕਰਦਾ ਹੈ?
ਕੰਮ ਇਹੋ ਹੀ ਆ, ਲੁ- ਕਬਾੜੀਏ ਕੂੜੀਏ ਦਾ, ਕਾਗਜ਼ ਕੂਗਜ਼ ਚੁਗਣ ਦਾ, ਹੋਰ ਇਹਨਾਂ ਨੇ ਕੀ ਕੰਮ ਕਰਨਾ?
ਸਮਝਦੇ ਨਾ, ਨਰਾਤਿਆਂ ਦਾ ਦਿਨ ਚੱਲਣ ਦੇ, ਇਸ ਤਰ੍ਹਾਂ ਦੀ ਘਟਨਾ, ਮੰਦਭਾਗੀ ਘਟਨਾ ਹੋਣੀ ਕਿੰਨੀ ਕੁ?
ਪੰਜਾਬੀ ਇਸੇ ਦਿਨਾਂ 'ਚ ਕੰਜਕਾਂ ਪੂਜਦਾ ਹੈ, ਧੀਆਂ ਧਿਆਣੀਆਂ ਪੂਜਦਾ ਹੈ, ਪਰ ਇੱਕ ਛੋਟੀ ਜਿਹੀ ਬੱਚੀ ਨਾਲ ਇਹ ਕੰਮ ਹੋ ਜਾਣਾ। ਅਸੀਂ ਤੇ ਇਸ ਕਰਕੇ ਆਵਾਜ਼ ਚੁੱਕਦੇ ਪਏ ਆ, ਗਾੜੀਆਂ ਮਹਾਰਾਜ ਦੀ ਮਹਾਰਾਜ ਜਾਣੇ।
ਤੁਸੀਂ ਇਲਾਕਾ ਵਾਸੀ ਇੱਥੋਂ ਦੇ?
ਹਾਂਜੀ ਹਾਂਜੀ ਹਾਂਜੀ।
ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ, ਪ- ਬੱਚਾ ਹੈਗਾ ਪੰਜ ਸਾਲ ਦਾ।
ਹਾਂਜੀ।
ਤੇ ਉਹਨੇ ਫ- ਫੜ ਕੇ ਉਹਦੀ ਬਾਂਹ ਆਪਣੇ ਅੰਦਰ ਲੈ ਗਿਆ, ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਆ।
ਹਾਂਜੀ।
ਕੁੜੀ ਦਾ ਮਤਲਬ ਬਲੀਡਿੰਗ ਆਈ ਹੈ, ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੀ ਹੈਗੇ ਨੇ, ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ।
ਜਿਹਨੇ ਕੀਤਾ ਉਹ ਪਹਿਲਾਂ ਵਿਆਹ ਸੀ ਕਿ ਕੁਆਰਾ ਸੀ?
ਵਿਆਹਿਆ ਹੋਇਆ ਸੀਗਾ।
ਕਿੰਨੀ ਕੁ ਉਮਰ ਹੈਗੀ ਸੀ ਉਹਦੀ?
ਉਮਰ ਤਾਂ ਉਹਦੀ ਹੈਗੀ ਆ ਕੋਈ ਪੱਚੀ ਕੁ ਸਾਲ ਹੈਗੀ ਆ।
ਲੋਕਾਂ ਦਾ ਕਹਿਣਾ ਪਹਿਲਾਂ ਵੀ ਉਹ ਬੰਦੇ ਨੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ।
ਆ ਤਾਂ ਹੀ ਤੇ ਅਸੀਂ ਕਹਿੰਦੇ ਪਏ ਹਾਂ ਕਿ ਹੁਣ ਉਹਨੂੰ ਸਜ਼ਾ ਮਿਲੇਗੀ ਨਾ ਤੇ ਫਿਰ ਉਹ ਸਮਝ ਜਾਏਗਾ। ਇਹ ਗਲਤ ਗੱਲ ਹੈਗੀ ਹੈ, ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈਗੀ ਹੈ।
ਮਹੱਲੇ ਦਾ ਹੀ ਰਹਿਣ ਵਾਲਾ ਹੈਗਾ ਇਹ?
ਹਾਂਜੀ, ਮਹੱਲੇ ਦੇ ਹੀ ਆ,
ਉਹ ਆਏ ਮਾਰੇ ਬਾਹਰੋਂ ਆਏ ਨੇ।
ਉਹ ਇਹ- ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਇਤਲਾਹ ਕਰ ਦਿੱਤੀ ਗਈ ਹੈ?
ਫਿਲਹਾਲ ਇੱਥੇ ਹੀ ਰਹਿੰਦੇ ਆ ਉਹ। ਕਰ ਦਿੱਤੀ ਹੋਈ ਹੈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਚਾਹੁੰਦੇ ਕਿ ਉਹਨੂੰ ਸਜ਼ਾ ਮਿਲੇ, ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ? ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਨੇ।
ਸਮੇਂ ਨੂੰ ਕੰਜਕਾਂ ਦਾ ਦਿਨ ਚੱਲਣ ਦੇ ਆ, ਨਰਾਤੇ ਚੱਲਣ ਦੇ, ਇਸ ਤਰ੍ਹਾਂ ਦੀ ਵਾਰ-
ਗਲਤ, ਬਹੁਤ ਜ਼ਿਆਦਾ ਗਲਤ ਕੀਤਾ ਉਹਨੇ।
ਓਏ ਸਾਡੀ ਨੀਰਜ ਆਪਣਾ ਹੀ ਘਰ ਹਨਾ, ਨੀਰਜ ਨਾਲ ਦਾ ਘਰ ਨੀਗਾ।
ਗਰੀਬ ਬੰਦੇ ਦੀ ਬੱਚਾ ਵਾ, ਬੱਚਾ ਰੋਂਦਾ ਫਿਰਦਾ ਪਿਆ ਵਾ ਜਾ ਕੇ। ਜੇ ਉਹਦੇ ਬੱਚੇ ਨੂੰ ਕੁਛ ਹੋ ਜਾਂਦਾ ਫੇਰ? ਅੱਜ ਉਹਦੇ ਨਾਲ ਹੋਇਆ, ਕੱਲ੍ਹ ਨੂੰ ਕੋਈ ਹੋਰ ਵੀ ਹੈਗੇ ਲਾਗੇ।
ਇਹ ਨਾ ਚੰਦਰ ਕੁਮਾਰ ਜੀ ਆ, ਆਪਣੇ ਇੱਥੇ ਅਮ, ਕਿਰਾਏ ਤੇ ਰਹਿੰਦੇ ਨੇ ਅਹ, ਕੁਸ਼ਟ ਆਸ਼ਰਮ ਦੇ ਸਾਹਮਣੇ ਇੰਦਰਾ ਕਲੋਨੀ।
ਠੀਕ ਹੈ।
ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ, ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਅਗਾਂਹ ਦੀ ਕਾਰਵਾਈ ਹੋਏਗੀ ਉਹ ਆਪਾਂ।
ਠੀਕ ਹੈ। ਸਰ, ਜਿਸ ਦੋਸ਼ੀ ਦੀ ਗੱਲ ਕੀਤੀ, ਦੋਸ਼ੀ ਗ੍ਰਿਫਤਾਰ ਕਰ ਲਿਆ?
ਨਹੀਂ ਨਹੀਂ, ਅਜੇ ਕੋਈ ਗੱਲ ਨਹੀਂ,
ਸਰ, ਉਹਨਾਂ ਵੱਲੋਂ ਕੋਈ ਲੜਕੀ ਨਾਲ, ਪੰਜ ਸਾਲ ਦੀ ਬੱਚੀ ਨਾਲ ਗਲਤ ਹਰਕਤ।
ਕੋਈ ਇਹੋ ਜਿਹੀ ਗੱਲ ਨਹੀਂ ਅਜੇ, ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਤੁਹਾਨੂੰ ਦੱਸ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।